ਰੋਪੜ ਸ਼ਹਿਰ ਦੀਆਂ ਸੜਕਾਂ ਦੀ ਹਾਲਤ ਜਿਹੜੀ ਕਿ ਲੰਬੇ ਸਮੇਂ ਤੋਂ ਖਰਾਬ ਹਾਲਤ ਸੀਗੀਆਂ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਉਹਨਾਂ ਸੜਕਾਂ ਦੀ ਕਦੇ ਕਿਸੇ ਨੇ ਬਾਤ ਨਹੀਂ ਪੁੱਛੀ। ਉਹਨਾਂ ਸੜਕਾਂ ਦੀ ਮੁਰੰਮਤ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਚੁੱਕਿਆ। ਕੱਲ ਵੀ ਗਿਆਨੀ ਜੈਲ ਸਿੰਘ ਨਗਰ ਦੀਆਂ ਸੜਕਾਂ ਦੀ ਸ਼ੁਰੂਆਤ ਕਰਾਈ ਹੈ। ਅੱਜ ਜਿਹੜੀ ਮਿਊਨਿਸਪੈਲਿਟੀ ਦਫ਼ਤਰ ਮੇਨ ਬਾਜ਼ਾਰ ਵਾਲੇ ਚੌਂਕ ਤੋਂ ਮਿਊਨਿਸਪੈਲਿਟੀ ਦਫ਼ਤਰ ਦੇ ਅੱਗੇ ਹੋ ਕੇ ਭਸੀਨ ਭਵਨ ਤੱਕ ਤੇ ਫਿਰ ਉਹਦੀ ਬੈਕ ਸਾਈਡ ਤੇ ਜਿਹੜੇ ਦੋ ਦੋ ਸੜਕਾਂ ਨੇ, ਜਿਨ੍ਹਾਂ ਦੀ ਕਿ ਹਾਲਤ ਅਕਸਰ ਖਰਾਬ ਹੋ ਜਾਂਦੀ ਹੈ ਕਿਉਂਕਿ ਪਾਣੀ ਦੀ ਉੱਥੇ ਮਾਰ ਹੈ, ਇਹ ਛੇਤੀ ਟੁੱਟ ਜਾਂਦੀਆਂ। ਹੁਣ ਇੱਥੇ ਇਹ ਸੜਕਾਂ ਲੰਬਾ ਸਮਾਂ ਕਾਇਮ ਰਹਿਣ, ਇਸ ਕਰਕੇ ਇੱਥੇ ਇਹਨਾਂ ਦੋਵਾਂ ਸੜਕਾਂ ਤੇ ਪੇਵਰ ਲਾਇਆ ਜਾ ਰਿਹਾ ਤੇ ਅੱਜ ਇਸ ਕੰਮ ਦੀ ਸ਼ੁਰੂਆਤ, ਇਹ ਸੜਕਾਂ ਬਣਾਉਣ ਦੀ ਸ਼ੁਰੂਆਤ ਅਠੱਤੀ ਲੱਖ ਦੀ ਲਾਗਤ ਦੇ ਨਾਲ ਕੀਤੀ ਜਾ ਰਹੀ ਹੈ। ਅੱਜ ਮਿਊਨਿਸਪੈਲਿਟੀ ਦਫ਼ਤਰ ਦੇ ਅੱਗਿਓਂ, ਮਿਊਨਿਸਪੈਲਿਟੀ ਚੌਂਕ ਦੇ ਨੇੜਿਓਂ ਇਹਨਾਂ ਦਾ ਕੰਮ ਸ਼ੁਰੂ ਕਰਾਉਣ ਜਾ ਰਹੇ ਹਾਂ। ਟੋਟਲ ਸ਼ਹਿਰ ਦੀਆਂ ਦੋ ਕਰੋੜ ਤੀਹ ਲੱਖ ਦੀ ਲਾਗਤ ਦੇ ਨਾਲ ਸੜਕਾਂ ਬਣ ਰਹੀਆਂ ਨੇ ਪਹਿਲੀ ਕੜੀ ਤਹਿਤ। ਇਸ ਤੋਂ ਬਾਅਦ ਬਾਕੀ ਜਿਹੜੀਆਂ ਹੋਰ ਰਹਿ ਗਈਆਂ ਉਹ ਵੀ ਬਣਨਗੀਆਂ। ਸੋ ਦੋ ਕਰੋੜ ਤੀਹ ਲੱਖ ਦੀਆਂ ਸੜਕਾਂ ਚੋਂ ਕੋਈ ਦੀ ਸ਼ੁਰੂਆਤ ਕੱਲ ਹੋਈ ਹੈ। ਅੱਜ ਇਹ ਮਿਊਨਿਸਪੈਲਿਟੀ ਚੌਂਕ ਤੋਂ ਭਸੀਨ ਭਵਨ ਤੱਕ ਤੇ ਉਸ ਤੋਂ ਬੈਕ ਸਾਈਡ ਵਾਲੀ ਇਹ ਸੜਕ ਜਿਹੜੀ ਅਠੱਤੀ ਲੱਖ ਦੀ ਲਾਗਤ ਦੇ ਨਾਲ ਇਹਦਾ ਕੰਮ ਸ਼ੁਰੂ ਹੋਣ ਜਾ ਰਿਹਾ। ਕੋਈ ਦਿਨ ਦੇ ਵਿੱਚ ਹੀ ਇਹ ਜਿਹੜਾ ਕੰਮ ਹੈ ਉਹ ਮੁਕੰਮਲ ਹੋ ਜਾਏਗਾ। ਸ਼ਹਿਰ ਦੀ ਇੱਕ ਇੱਕ ਸੜਕ ਜਿਹੜੀ ਹੈ ਉਹ ਸ਼ਹਿਰ ਵਾਲਿਆਂ ਨੂੰ ਵਧੀਆ ਬਣਾ ਕੇ ਦੇਵਾਂਗੇ। ਹਰ ਇੱਕ ਸ਼ਹਿਰ ਨਿਵਾਸੀ ਨੂੰ ਹੱਕ ਹੈ ਕਿ ਕਿਸ ਸਪੈਸੀਫਿਕੇਸ਼ਨ ਨਾਲ ਸੜਕਾਂ ਬਣ ਰਹੀਆਂ ਨੇ, ਜਿਹੜੀਆਂ ਲੁੱਕ ਵਾਲੀਆਂ ਉਹਨਾਂ ਤੇ ਕਿੰਨੀ ਲੁੱਕ ਪਾਈ ਜਾ ਰਹੀ ਹੈ, ਕਿੰਨਾ ਗਟਕਾ ਪਾਇਆ ਜਾ ਰਿਹਾ, ਜਿਹੜੀਆਂ ਪੇਵਰ ਵਾਲੀਆਂ ਉਹਨਾਂ ਦੀ ਸਪੈਸੀਫਿਕੇਸ਼ਨ ਬਾਰੇ ਤੁਸੀਂ ਮਿਊਨਿਸਪੈਲਿਟੀ ਦੇ ਅਧਿਕਾਰੀਆਂ ਕੋਲੋਂ, ਸਾਡੀ ਟੀਮ ਕੋਲੋਂ ਜਾਂ ਠੇਕੇਦਾਰ ਕੋਲੋਂ ਤੁਸੀਂ ਕਿਸੇ ਵੀ ਵੇਲੇ ਜਾਣਕਾਰੀ ਹਾਸਲ ਕਰ ਸਕਦੇ ਆ ਤੇ ਤੁਸੀਂ ਕਰੋ ਵੀ, ਤੁਸੀਂ ਨਜ਼ਰਸਾਨੀ ਵੀ ਕਰੋ, ਇਹ ਚੈੱਕ ਵੀ ਤੁਸੀਂ ਕਰ ਸਕਦੇ ਆ ਕਿ ਜਿਸ ਸਪੈਸੀਫਿਕੇਸ਼ਨ ਦੇ ਮੁਤਾਬਕ ਉਹਦਾ ਜਿਹੜਾ ਠੇਕਾ ਹੈ ਉਹ ਦਿੱਤਾ ਗਿਆ, ਉਸ ਸਪੈਸੀਫਿਕੇਸ਼ਨ ਦੇ ਮੁਤਾਬਕ ਕੰਮ ਹੋ ਰਿਹਾ ਜਾਂ ਨਹੀਂ ਹੋ ਰਿਹਾ। ਸੋ ਇਹ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਸ ਚੀਜ਼ ਦਾ ਹੱਕ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਚੀਜ਼ਾਂ ਇੱਥੇ ਅਸੀਂ ਲਿਖ ਕੇ ਵੀ ਲਵਾਈਏ ਕਿ ਕਿਸ ਸਪੈਸੀਫਿਕੇਸ਼ਨ ਦੇ ਨਾਲ ਕੰਮ ਹੋ ਰਿਹਾ, ਤਾਂ ਕਿ ਜਿਹੜੀਆਂ ਸੜਕਾਂ ਹੈ ਇਹ ਲੰਬਾ ਸਮਾਂ ਜਿਹੜੀਆਂ ਲੋਕਾਂ ਦੇ ਲਈ ਕਾਇਮ ਰਹਿਣ, ਲੋਕਾਂ ਦੇ ਲਈ ਮੌਜੂਦ ਰਹਿਣ। ਇਹ ਨਾ ਹੋਵੇ ਕਿ ਅੱਜ ਬਣੀ ਤੇ ਕੱਲ੍ਹ ਟੁੱਟ ਗਈ। ਇਸ ਕਰਕੇ ਜਿੱਥੇ ਪਾਣੀ ਦੀ ਮਾਰ ਹੈ ਉੱਥੇ ਪੇਵਰ ਵੀ ਜਿਹੜਾ ਉਹ ਲਾਇਆ ਜਾ ਰਿਹਾ। ਸਾਰੇ ਸ਼ਹਿਰ ਨਿਵਾਸੀਆਂ ਨੂੰ ਔਰ ਇਸ ਇਲਾਕੇ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਸਾਡੇ ਇਸੇ ਮਾਰਕੀਟ ਦੇ ਵਿੱਚੋਂ ਸ਼੍ਰੀ ਮੰਗਲ ਸ਼ਰਮਾ ਜੀ ਉਹ ਇਹਦਾ ਉਦਘਾਟਨ ਕਰਨਗੇ ਇਸ ਸੜਕ ਦੇ ਕੰਮ ਦਾ। ਆਓ ਜੀ, ਆਓ ਜੀ, ਆ ਜਾਓ ਅੱਗੇ ਆ ਜਾਓ। ਬਹੁਤ ਮੁਬਾਰਕ,
ਅਸੀਂ ਚੱਢਾ ਜੀ ਦੇ ਬੜੇ ਧੰਨਵਾਦੀ ਹਾਂ। ਇਹ ਬੱਚਾ ਸਾਡਾ ਬਹੁਤ ਮਿਹਨਤ ਕਰ ਰਿਹਾ ਹੈ, ਇਹ ਸ਼ਹਿਰ ਦੀ ਸੇਵਾ ਕਰ ਰਿਹਾ।
ਧੰਨਵਾਦ।
ਬੋਲ ਸਿਆਪਤੀ ਰਾਮਚੰਦਰ ਕੀ।
ਤੁਸੀਂ ਥੋੜ੍ਹਾ ਸਪੈਸੀਫਿਕੇਸ਼ਨ ਬਾਰੇ ਦੇ ਦਿਓ ਜਾਣਕਾਰੀ।
ਹਾਂਜੀ, ਇੱਥੇ ਅਸੀਂ
ਆ ਲਓ ਜੀ ਮੋਟਾ।
ਕੋਈ ਗੱਲ ਨਹੀਂ, ਆ ਜਾਣੀ।
ਇਹ ਜਿਹੜੀ ਸੜਕ ਹੈ, ਅਸੀਂ ਇਹ ਅਸੀਂ ਸੱਠ ਐਮਐਮ ਪੇਵਰ ਬਲਾਕ ਲਾ ਕੇ ਉਹਦੇ ਨਾਲ ਬਣਾਈ ਜਾਣੀ ਹੈ, ਕਿਉਂਕਿ ਇੱਥੇ ਪਹਿਲੇ ਜਿਹੜੀ ਲੁੱਕ ਦੀ ਜਿਹੜੀ ਅ, ਸੜਕ ਬਣੀ ਸੀਗੀ ਬਿਟੂਮਨ ਦੀ, ਉਹ ਪਾਣੀ ਦੀ ਮਾਰ ਕਰਕੇ ਬਾਰ-ਬਾਰ ਟੁੱਟ ਜਾਂਦੀ ਸੀ ਤੇ ਹਾਲਤ ਖਰਾਬ ਹੋ ਜਾਂਦੀ ਸੀ। ਤਾਂ ਇਸ ਕਰਕੇ ਅਸੀਂ ਇਹ ਹੁਣ ਜਿਹੜਾ ਨਵਾਂ ਪ੍ਰਪੋਜ਼ਲ ਜਿਹੜਾ ਪੇਵਰ ਬਲਾਕ ਦਾ ਬਣਾਇਆ, ਇਹਦੇ ਤੇ ਸੱਠ ਐਮਐਮ ਜਿਹੜਾ ਅਸੀਂ ਪੇਵਰ ਬਲਾਕ ਲਗਾਏ ਜਾਣੇ ਇੱਥੇ। ਨੀਚੇ ਇਹਦੇ ਅਸੀਂ ਉਹ ਪਾਇਆ ਜਾਣਾ, ਤਿੰਨ ਇੰਚ ਗਟਕਾ ਪਾਇਆ ਜਾਣਾ, ਗਟਕਾ ਪਾ ਕੇ ਤੇ ਬਾਕੀ ਪਾਣੀ ਦੇ ਨਿਕਾਸ ਦੀ ਇੱਥੇ ਲਈ ਕੋਈ ਸੱਠ ਐਮਐਮ।
ਕਿੰਨੇ ਐਮਐਮ ਪੇਵਰ ਬਲਾਕ ਲਾ ਰਹੇ ਹੋ ਜੀ? ਸੱਠ ਐਮਐਮ?
ਹਾਂਜੀ।
ਸੱਠ ਕਾਫੀ ਰਹੇਗਾ?
ਹਾਂਜੀ।
ਠੀਕ ਹੈ।
ਤੇ ਬਾਕੀ ਅ, ਪਾਣੀ ਦੇ ਵਿੱਚ ਜੇ ਕਿਤੇ ਰੋਡ ਗਲੀਆਂ ਵਗੈਰਾ ਕਿਤੇ ਜ਼ਰੂਰਤ ਪੈਂਦੀ ਹੈ ਤੇ ਅਸੀਂ ਉਹ ਵੀ ਇੱਥੇ ਲਗਾ ਦੇਂਗੇ।